ਸਤਿ ਸ਼੍ਰੀ ਅਕਾਲ, ਜਗਬਾਣੀ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਆਦਰਸ਼ ਜੋਸਨ। ਇਸ ਟਾਈਮ ਮੌਜੂਦ ਹਾਂ ਪਿੰਡ ਚੱਕ ਟਾਹਲੀ ਵਾਲੇ ਦੇ ਵਿੱਚ, ਜਿੱਥੇ ਰੱਬ ਨੇ ਬਹੁਤ ਵੱਡਾ ਕਹਿਰ ਪਾਇਆ ਹੈ। ਇੱਕੋ ਹੀ ਘਰ ਦੇ ਵਿੱਚ ਚਾਚੇ ਭਤੀਜੇ ਦੀ ਮੌਤ ਦੀ ਖਬਰ ਆਈ ਹੈ। ਮੌਤ ਦੀ ਖਬਰ ਕੀ ਆਈ ਹੈ? ਅਸਮਾਨੀ ਬਿਜਲੀ ਡਿੱਗਣ ਦੇ ਨਾਲ ਦੋਵੇਂ ਖੇਤ ਦੇ ਵਿੱਚ ਕੰਮ ਕਰ ਰਹੇ ਸੀ ਤਾਂ ਉਹਨਾਂ ਦੀ ਮੌਤ ਹੋ ਚੁੱਕੀ ਹੈ। ਤਾਂ ਸਾਡੇ ਨਾਲ ਪਰਿਵਾਰਕ ਮੈਂਬਰ, ਪਿੰਡ ਦੇ ਲੋਕ ਮੌਜੂਦ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਜੀ ਬਾਈ ਜੀ, ਕੀ ਨਾਮ ਹੈ?
ਸਤਿ ਸ੍ਰੀ ਜੀ, ਕੁਲਵਿੰਦਰ ਸਿੰਘ ਜੀ।
ਕੀ ਮਸਲਾ ਕੀ ਹੋਇਆ ਜੀ ਇਹ ਸਾਰਾ?
ਆਪਣੇ ਇਹ ਮਸਲਾ ਜੀ, ਅਸਮਾਨੀ ਬਿਜਲੀ ਡਿੱਗੀ ਹੈ ਜੀ।
ਠੀਕ ਹੈ ਜੀ।
ਤੇ ਆਪਣੇ ਸਾਢੇ ਕੁ ਛੇ ਵਜੇ ਦੀ ਗੱਲ ਹੈ, ਖੇਤ ਇਹ ਆਪਣੀ ਵੱਟ ਬਣਾ ਰਹੇ ਸੀਗੇ।
ਠੀਕ ਹੈ ਜੀ।
ਝੋਨਾ ਲਾਉਣਾ ਸੀ ਤੇ ਅਚਾਨਕ ਅਸਮਾਨੀ ਬਿਜਲੀ ਡਿੱਗਣ ਕਾਰਨ ਇਹਨਾਂ ਨੂੰ ਬਿਜਲੀ ਯਕਦਮ ਪੈ ਗਈ, ਜਿਸ ਕਰਕੇ ਇਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ।
ਠੀਕ ਹੈ। ਇਹ ਦੋ ਲੋਕ ਹੀ ਮੌਜੂਦ ਸੀ ਕਿ ਕੋਈ ਹੋਰ ਵੀ ਉੱਥੇ ਸੀਗਾ?
ਹਾਂਜੀ, ਉੱਥੇ ਆਂਢ ਗੁਆਂਢ ਹੈਗੇ ਸੀ, ਚੱਕ ਖੀਵੇ ਦੇ ਬੰਦੇ ਸੀ।
ਠੀਕ ਹੈ ਜੀ।
ਤੇ ਇਹ ਸਾਡਾ ਪਿੰਡ ਜੋ ਕਿ ਚੱਕ ਬਜੀਦਾ ਹੈ, ਜੋ ਟਾਹਲੀ ਵਾਲਾ ਵੀ ਇਹਨੂੰ ਕਿਹਾ ਜਾਂਦਾ ਹੈ, ਵੱਡਾ ਪਿੰਡ ਹੈ।
ਇਹ ਇਹ ਟਾਹਲੀ ਵਾਲੇ ਦੇ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਇਹ ਇਹ ਚੱਕ ਬਜੀਦਾ ਹੈ, ਪਰ ਟਾਹਲੀ ਵਾਲੇ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਜੀ।
ਠੀਕ ਹੈ।
ਹਾਂਜੀ।
ਆਪਣੇ ਖੇਤ ਦੇ ਵਿੱਚ ਕੰਮ ਕਰ ਰਹੇ ਸੀ?
ਹਾਂਜੀ, ਇਹ ਚੱਕ ਖੀਵੇ ਇਹਨਾਂ ਦਾ ਖੇਤ ਹੈ, ਉੱਥੇ ਇਹ ਕੰਮ ਕਰ ਰਹੇ ਸੀ।
ਇੱਕ ਫੌਜ ਦੇ ਵਿੱਚ ਭਰਤੀ ਹੈ ਜਿਹਦੀ ਮੌਤ ਹੋਈ ਹੈ?
ਹਾਂਜੀ, ਇੱਕ ਫੌਜ ਦੇ ਵਿੱਚ ਭਰਤੀ ਹੈ, ਜੋ ਕਿ ਚਾਰ ਦਿਨ ਹੋ ਗਏ ਛੁੱਟੀ ਹੋਇਆ ਹੈ, ਆਏ ਨੇ। ਉਹਨਾਂ ਦਾ ਨਾਂ ਆਪਣੇ ਕਸ਼ਮੀਰ ਸਿੰਘ ਸਨ ਬਿਸ਼ਨ ਸਿੰਘ ਹੈ ਜੀ। ਤੇ ਇੱਕ ਇੱਕ ਸੋਨਾ ਸਿੰਘ ਆਪਣੇ ਸਨ ਆਫ ਜੋਗਿੰਦਰ ਸਿੰਘ ਜੀ।
ਇਹ ਦੂਸਰੇ ਵਿਅਕਤੀ ਦਾ ਕੀ ਨਾਮ ਹੈ?
ਇਹ ਚਾਚਾ ਭਤੀਜਾ ਹੀ ਨੇ ਦੋਨੇ। ਤੇ ਬਹੁਤ ਮਾੜੀ ਖਬਰ ਹੈ, ਮੰਦਭਾਗੀ ਖਬਰ ਹੈ, ਬਹੁਤ ਮਾੜਾ ਹੋਇਆ ਜੀ। ਸਾਡੇ ਪਿੰਡ ਨੂੰ ਬਹੁਤ ਹੀ ਝਟਕਾ ਲੱਗਾ ਹੈ, ਬਹੁਤ ਜ਼ਿਆਦਾ ਜੀ। ਆਹ ਵੇਖੋ ਤੁਸੀਂ, ਤੁਹਾਡੇ ਸਾਹਮਣੇ ਇਹ ਦੋ ਇੱਕ ਘਰ ਦੇ ਵਿੱਚ ਦੋ ਲਾਸ਼ਾਂ ਪਈਆਂ ਹੋਣ ਤਾਂ ਬਹੁਤ ਮਾੜਾ, ਮੰਨ ਲਓ ਕਿੰਨੀ ਮਾੜੀ ਖਬਰ ਹੈ, ਬਹੁਤ ਜ਼ਿਆਦਾ ਜੀ।
ਰੱਬ ਨੇ ਬਹੁਤ ਵੱਡਾ ਕਹਿਰ ਪਾਤਾ।
ਸਾਡੇ ਹਾਂ ਬਹੁਤ ਕਹਿਰ ਪਾਤਾ ਜੀ। ਸਾਡੇ ਪਿੰਡ ਕੋਲ ਸਹਿਣ ਨਹੀਂ ਹੋ ਰਿਹਾ, ਜੋ ਕਿ ਤੁਹਾਡੇ ਸਾਹਮਣੇ ਹੀ ਹੈ। ਪਬਲਿਕ ਵੇਖੋ ਕਿੰਨੀ ਖੜੀ ਹੈ।
ਇਹ ਕਿੰਨੇ ਟਾਈਮ ਤੋਂ ਖੇਤ ਦੇ ਵਿੱਚ ਕੰਮ ਕਰ ਰਹੇ ਸੀ?
ਇਹ ਖੇਤ ਜੀ ਆਹ ਹੁਣ ਝੋਨੇ ਦਾ ਸੀਜ਼ਨ ਹੈ ਜੀ, ਤਾਂ ਹੁਣ ਝੋਨਾ ਪੈੜੀ ਚੱਲ ਰਹੀ ਹੈ, ਜਿਸ ਕਰਕੇ ਹੁਣ ਝੋਨਾ ਲਗਾ ਰਹੇ ਸੀ ਤੇ ਕੱਲ੍ਹ ਦੇ ਬੱਦਲ ਹੋਏ ਨੇ, ਜਿਸ ਕਰਕੇ ਹੁਣ ਬਦਲੀ ਪਈ ਹੈ।
ਠੀਕ ਹੈ।
ਹਾਂਜੀ ਹਾਂਜੀ।
ਤਾਂ ਸਾਡੇ ਨਾਲ ਇਹ ਪਿੰਡ ਦੇ ਲੋਕ ਮੌਜੂਦ ਸੀ ਤੇ ਹੋਰ ਵੀ ਲੋਕਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਉਣਾ, ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਾਉਣਾ ਹੈ।
ਅੰਕਲ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਜੀ, ਮੇਰਾ ਨਾਮ ਜੋਗਿੰਦਰ ਸਿੰਘ ਜੀ, ਚੱਕ ਵਜੀਦਾ ਦੇ ਰਹਿਣ ਵਾਲੇ ਹਾਂ ਜੀ।
ਕੀ ਘਟਨਾਕ੍ਰਮ ਕੀ ਵਾਪਰਿਆ ਪੂਰਾ ਇਹ?
ਬਸ ਅਸੀਂ ਇਹ ਝੋਨਾ ਸ਼ੁਰੂ ਕੀਤਾ ਸੀਗਾ ਜੀ, ਫੜ ਕਰਕੇ ਤੇ ਪੱਠੇ ਵੱਢੇ ਨੇ ਅਸੀਂ ਸਾਰਿਆਂ ਨੇ ਇਕੱਠੇ ਹੀ। ਪੱਠੇ ਵੱਢ ਕੇ ਤੇ ਇਹ ਗਏ ਨੇ ਗੇੜਾ ਮਾਰਨ ਵਾਸਤੇ, ਤੇ ਅਸੀਂ ਪੱਠੇ ਲੱਦੇ ਦੇ ਹੀ ਪਏ ਸੀਗੇ ਤੇ ਇਹਦੇ ਅਸਮਾਨੀ ਬਿਜਲੀ ਚਮਕ ਵੱਜੀ ਹੈ, ਅਸੀਂ ਭੱਜ ਕੇ ਗਏ ਤੇ ਦੋਨੋਂ ਡਿੱਗੇ ਪਏ ਸੀਗੇ ਜੀ।
ਮੌਕੇ ਤੇ ਮੌਤ ਹੋ ਗਈ ਸੀ?
ਹਾਂਜੀ, ਮੌਕੇ ਤੇ ਹੋ ਗਈ ਜੀ।
ਕੀ ਲੱਗਦੇ ਸੀ ਦੋਨੋਂ ਤੁਹਾਡੇ?
ਇੱਕ ਮੇਰਾ ਬ੍ਰਦਰ ਹੈ ਤੇ ਇੱਕ ਮੇਰਾ ਬੱਚ- ਮੁੰਡਾ ਹੈਗਾ ਜੀ।
ਬ੍ਰਦਰ ਦੀ ਕਿੰਨੀ ਉਮਰ ਸੀ?
ਬ੍ਰਦਰ ਦੀ ਉਮਰ ਹੋਏਗੀ ਜੀ ਤਕਰੀਬਨ ਪੈਂਤੀ ਚਾਲੀ ਸਾਲ ਤੱਕ ਦੀ।
ਬੱਚੇ ਹੈਗੇ ਨੇ ਉਹਨਾਂ ਦੇ ਕੋਈ?
ਬੱਚਾ ਇੱਕ ਹੈਗਾ, ਕੁੜੀਆ ਹੈ ਜੀ।
ਬੇਟੇ ਤੁਹਾਡੇ ਦਾ?
ਹਾਂਜੀ, ਬੇਟੇ ਦੀ ਅਨਮੈਰਿਡ ਹੈ ਜੀ।
ਬੇਟੇ ਤੁਹਾਡੇ ਦਾ ਵਿਆਹ ਹੋਇਆ?
ਕਿੰਨੀ ਉਮਰ ਹੁੰਦੀ?
ਉਹਦੀ ਉਮਰ ਹੋਏਗੀ ਜੀ ਵੀਹ ਸਾਲ ਤੱਕ,
ਪੱਚੀ ਛੱਬੀ ਸਾਲ ਹੋਏਗੀ।
ਪੱਚੀ ਛੱਬੀ ਸਾਲ ਹੀ।
ਕੀ ਹੁਣ ਅੰਕਲ ਜੀ, ਮੌਤ ਤਾਂ ਕੁਦਰਤੀ ਵਾਪਰੀ ਹੈ, ਪਰ ਫਿਰ ਵੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਕੀ ਮਾਂ ਕਰਨਾ, ਸਾਡਾ ਸਾਰਾ ਘਰ ਹੀ ਤੇ ਜਿਵੇਂ ਕਹਿੰਦੇ ਨੇ ਕੁਛ ਨਹੀਂ ਰਹਿ ਗਿਆ ਜੀ ਹੁਣ। ਦੁੱਖ ਨੂੰ ਅਸਾਮ ਚ ਜੀ, ਅਸਾਮ ਰਾਈਫਲ ਚ ਹੈਗੇ ਨੇ, ਅਸਾਮ ਹੈਗੇ ਜੀ।
ਜਿਹੜੇ ਫੌਜੀ ਸੀ ਕਿੱਥੇ ਡਿਊਟੀ ਕਰਦੇ ਸਨ? ਛੁੱਟੀ ਆਏ ਹੋਏ ਸੀ?
ਹਾਂ, ਛੁੱਟੀ ਆਏ ਆ, ਚੌਥਾ ਪੰਜਵਾਂ ਦਿਨ ਹੈ ਜੀ। ਜਿਹੜਾ ਨੰਬਰ ਤੇ।
ਕੀ ਘਟਨਾਕ੍ਰਮ ਵਾਪਰਿਆ ਪੂਰਾ?
ਇਹ ਕਰੀਬ ਛੇ ਕੁ ਵਜੇ ਦਾ ਟਾਈਮ ਸੀ ਜੀ ਤੇ ਅਸਮਾਨੀ ਬਿਜਲੀ ਗਿਰੀ ਹੈ, ਜਿਹਦੇ ਨਾਲ ਇਹ ਖੇਤ ਕੰਮ ਕਰਦੇ ਸੀ ਸਾਰਾ ਪਰਿਵਾਰ। ਇਹ ਦੋਵੇਂ ਜਿਹੜੇ ਲੜਕੇ ਸੀ, ਚਾਚਾ ਭਤੀਜਾ ਕਮਲਪ੍ਰੀਤ ਤੇ ਕਸ਼ਮੀਰ ਸਿੰਘ, ਇਹ ਆਪਣੇ ਝੋਨੇ ਦੀਆਂ ਵੱਟਾਂ ਬਣਾ ਰਹੇ ਸੀ ਇਕੱਠੇ ਤੇ ਅਸਮਾਨੀ ਬਿਜਲੀ ਡਿੱਗਣ ਨਾਲ ਮਤਲਬ ਇਹਨਾਂ ਦੀ ਉੱਥੇ ਡੈਥ ਹੋ ਗਈ ਮੌਕੇ ਤੇ। ਦੂਜਾ ਪਰਿਵਾਰ ਜਿਹੜਾ ਪਾਸੇ ਸਾਈਡ ਤੇ ਕੋਈ ਪੱਠੇ ਵੱਢ ਰਿਹਾ ਸੀ, ਕੋਈ ਸ਼ੋਰ ਕਰ ਰਿਹਾ ਸੀਗਾ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਜਦੋਂ ਇਹਨਾਂ ਦੇਖਿਆ ਜਾ ਕੇ ਤੇ ਉਹ ਦੋਵਾਂ ਦੀ ਡੈਥ ਹੋ ਚੁੱਕੀ ਸੀ।
ਸਰ, ਕਿੰਨੀ ਕਿੰਨੀ ਉਮਰ ਸੀ ਦੋਨਾਂ ਜਾਣਿਆਂ ਦੀ?
ਉਮਰ ਕਰੀਬ ਇੱਕ ਤਾਂ ਜਿਹੜਾ ਇਹਦਾ ਅਹ, ਕਸ਼ਮੀਰ ਸਿੰਘ ਆ, ਉਹਦਾ ਆਰਮੀ 'ਚ ਆ, ਛੁੱਟੀ ਆਇਆ ਪੰਦਰਾਂ ਦਿਨ ਦੀ, ਤੇ ਦੂਜਾ ਮੁੰਡਾ ਜਿਹੜਾ ਉਹ ਬੀਏ ਕੀਤੀ ਹੋਈ ਹੈ, ਯੰਗ ਏਜ ਨੇ ਦੋਵੇਂ।
ਸਰ, ਕਿਹੋ ਜਿਹੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਅੱਗੇ?
ਬਸ ਕਾਰਵਾਈ ਜੋ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਂਗੇ, ਜੋ ਵੀ ਬਣਦੀ ਜੋ ਕਾਰਵਾਈ।